ਜੀ, ਆਪਾਂ ਆ ਗਏ ਆ ਨਾਈਟ ਮਸਾਜ ਦੀ ਵੀਡੀਓ ਲੈ ਕੇ। ਜਿਨ੍ਹਾਂ ਭੈਣਾਂ ਦੇ ਰਿੰਕਲ ਨੇ, ਭੈਣਾਂ ਦੇ ਕਮੈਂਟ ਆਏ ਸੀ ਕਿ ਦੀਦੀ, ਸਾਡੀ ਏਜ ਜਿਹੜੀ ਏ ਸਿਰਫ ਤੀਹ ਸਾਲ ਦੀ ਏ, ਤਾਂ ਵੀ ਸਾਡੇ ਝੁਰੜੀਆਂ ਆ ਗਈਆਂ ਨੇ ਅੱਖਾਂ ਦੇ ਨੀਚੇ, ਤੇ ਤੁਹਾਡੀ ਏਜ ਹੈਗੀ ਏ ਚਾਲੀ ਇਕਤਾਲੀ ਸਾਲ। ਮੇਰੀ ਤਾਂ ਹੁਣ ਇਕਤਾਲੀ ਸਾਲ ਦੀ ਏਜ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਰਿੰਕਲ ਫ੍ਰੀ ਤਵਚਾ ਏ। ਤੁਹਾਨੂੰ ਵੀ ਮੈਂ ਦੱਸਦੀ ਹਾਂ ਕਿ ਤੁਸੀਂ ਆਪਣੀ ਰਿੰਕਲ ਫ੍ਰੀ ਤਵਚਾ ਕਿੱਦਾਂ ਰੱਖ ਸਕਦੇ ਹੋ, ਠੀਕ ਹੈ। ਮੇਰੇ ਨਾਲ ਨਾਲ ਜਿੱਦਾਂ ਮੈਂ ਮਸਾਜ ਕਰਨੀ, ਜਿਹੜੀ ਜਿਹੜੀ ਚੀਜ਼ਾਂ ਨਾਲ ਮੈਂ ਮਸਾਜ ਕਰ ਰਹੀ ਹਾਂ, ਤੁਸੀਂ ਵੀ ਸਟਾਰਟ ਕਰ ਦਿਓ। ਤੁਹਾਡੀ ਸਕਿਨ ਵੀ ਇੱਕਦਮ ਟਾਈਟ ਹੋ ਜਾਵੇਗੀ, ਝੁਰੜੀਆਂ ਬਿਲਕੁਲ ਨਹੀਂ ਹੋਣ ਲੱਗੀਆਂ, ਬਿਲਕੁਲ ਤੁਸੀਂ ਵੀ ਐਨ ਫਿਟ ਫਾਟ ਹੋ ਜਾਵੋਗੇ। ਥੋੜੇ ਕੁ ਦਿਨਾਂ ਨੂੰ ਮੈਂ ਐਕਸਰਸਾਈਜ਼ ਵੀ ਤੁਹਾਨੂੰ ਦੱਸਿਆ ਕਰਾਂਗੀ। ਅਗਰ ਤੁਹਾਡਾ weight ਵਧਿਆ ਹੋਇਆ ਜਾਂ ਪੇਟ ਜਿਹੜਾ ਤੁਹਾਡਾ ਵਧਿਆ ਹੋਇਆ, ਉਹ ਲੋਸ ਕਿੱਦਾਂ ਕਰਨਾ। ਪਹਿਲਾਂ ਤੁਸੀਂ ਆਪਣੀ ਸਕਿਨ ਨੂੰ ਠੀਕ ਕਰੋ, ਜਿਹੜੀ ਤੁਹਾਡੀ ਸਕਿਨ ਲਟਕ ਰਹੀ ਹੈ ਜਾਂ ਲੂਜ਼ ਹੋ ਰਹੀ ਹੈ ਜਾਂ ਤੁਹਾਡੇ ਝੁਰੜੀਆਂ ਨੇ ਜਾਂ ਛਾਈਆਂ ਨੇ ਜਾਂ ਦਾਗ ਨੇ, ਸਾਰੀਆਂ ਕਿੱਦਾਂ ਠੀਕ ਕਰੀਏ, ਠੀਕ ਹੈ। ਤੇ ਪਹਿਲਾਂ ਤੇ ਆਪਾਂ ਮੇਰੀਆਂ ਭੈਣਾਂ ਦੇ ਨਾਮ ਬੋਲ ਦਿੰਨੇ ਆ। ਗਗਨਦੀਪ ਅਬੋਹਰ, ਦਲਜੀਤ ਬਰਨਾਲਾ, ਕੁਲਵਿੰਦਰ ਮੋਗਾ, ਦਲਜੀਤ ਕੌਰ ਜੰਘੇੜਾ, ਮਨਜਿੰਦਰ ਕੌਰ ਹੁਸ਼ਿਆਰਪੁਰ, ਜਸਵੀਰ ਮੋਹਾਲੀ, ਬੇਅੰਤ ਕੌਰ ਜਲਾਲਾਬਾਦ ਤੋਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜੇ ਹੋ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ ਤੇ ਸੋਹਣਾ ਜਿਹਾ ਕਮੈਂਟ ਕੀਤਾ। ਐਸੇ ਤਰ੍ਹਾਂ ਹੀ ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਰਹੋ ਤੇ ਪਿਆਰ ਭਰਾ ਜਿਹੜਾ ਕਮੈਂਟ ਤੁਹਾਡਾ ਪੜ੍ਹ ਕੇ ਨਾ ਦਿਲ ਨੂੰ ਖੁਸ਼ੀ ਮਿਲਦੀ ਹੈ, ਠੀਕ ਹੈ ਜੀ। ਤੇ ਲੋ ਜੀ, ਮੇਰੇ ਨਾਲ ਨਾਲ ਤੁਸੀਂ ਵੀ ਦੇਖੋ, ਮੈਂ ਰਾਤ ਨੂੰ ਕਰ ਰਹੀ ਹਾਂ, ਹਨੇਰਾ ਦੇਖ ਲਓ ਤੇ ਪਰਛਾਈ ਦੇਖ ਲਓ ਮੇਰੀ, ਹਨੇਰਾ ਪਿਆ ਫੁੱਲ ਤੇ ਆਪਾਂ ਲੱਗੇ ਨਾਈਟ ਵਾਲੀ ਮਸਾਜ ਕਰਨ ਜਿਹੜੀ ਆਪਾਂ ਕਰਦੇ ਹੁੰਨੇ ਆ। ਤੁਸੀਂ ਵੀ ਆਪਣੇ ਲਈ ਪੰਦਰਾਂ ਤੋਂ ਵੀਹ ਮਿੰਟ ਕੱਢਿਆ ਕਰੋ ਤੇ ਆਪਣੀ ਤਵਚਾ ਨੂੰ ਇੱਕਦਮ ਵਧੀਆ ਤੰਦਰੁਸਤ ਬਣਾਓ, ਠੀਕ ਹੈ। ਉਹਦੇ ਲਈ ਲਈ ਆਪਾਂ ਮਲਾਈ, ਠੀਕ ਹੈ, ਇਹ ਮਲਾਈ ਸਾਰੀ ਨਹੀਂ ਆਪਾਂ ਇਸਤੇਮਾਲ ਕਰਨੀ, ਇਹਦੇ ਵਿੱਚ ਸਿਰਫ ਚੁਟਕੀ ਜਿਹੀ ਕਰਨੀ ਹੈ, ਠੀਕ ਹੈ। ਦੁੱਧ ਦੀ ਮਲਾਈ ਜਦੋਂ ਆਪਾਂ ਉਬਾਲਾ ਦਵਾ ਲੈਂਦੇ ਦੁੱਧ ਨੂੰ, ਉੱਪਰ ਮਲਾਈ ਆ ਜਾਂਦੀ ਹੈ, ਉਹ ਮਲਾਈ ਲੈਣੀ ਤੁਸੀਂ, ਠੀਕ ਹੈ। ਤੇ ਤੁਸੀਂ ਇਸ ਤਰੀਕੇ ਨਾਲ ਹੱਥ ਤੇ ਪਾ ਲੈਣੀ ਹੈ ਮਲਾਈ। ਮਲਾਈ ਜਿਹੜੀ ਹੁੰਦੀ ਹੈ ਝੁਰੜੀਆਂ ਵਾਸਤੇ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਜਿਹੜੀ ਝੁਰੜੀਆਂ ਹੁੰਦੀਆਂ ਨੇ ਨਾ, ਜਿਹੜੀ ਡਰਾਈ ਸਕਿਨ ਹੁੰਦੀ ਹੈ, ਇਹਦੇ ਵਿੱਚ ਪਾਣਾ ਆਪਾਂ ਦੋ ਬੂੰਦਾਂ ਸਿਰਫ ਨਿੰਬੂ ਦੀਆਂ, ਸਿਰਫ ਦੋ ਬੂੰਦਾਂ, ਠੀਕ ਹੈ ਜੀ, ਸਿਰਫ ਦੋ, ਜ਼ਿਆਦੀਆਂ ਨਹੀਂ ਪਾਣੀਆਂ, ਦੋ ਬੂੰਦਾਂ ਨਿੰਬੂ ਦੀਆਂ ਪਾਣੀਆਂ ਨੇ। ਅਗਰ ਕਿਸੇ ਨੂੰ ਨਿੰਬੂ ਨਹੀਂ ਸੂਟ ਕਰਦਾ, ਤੁਸੀਂ ਗੁਲਾਬ ਜਲ ਵਿੱਚ ਪਾ ਸਕਦੇ ਹੋ, ਚਾਹੇ ਤੁਸੀਂ ਐਲੋਵੀਰਾ ਵਿੱਚ ਪਾ ਸਕਦੇ ਹੋ, ਠੀਕ ਹੈ। ਵੈਸੇ ਤਾਂ ਨਿੰਬੂ ਸੂਟ ਕਰ ਜਾਂਦਾ ਮਲਾਈ 'ਚ, ਕੋਈ ਜ਼ਿਆਦਾ ਖਾਸ ਵੱਡੀ ਗੱਲ ਨਹੀਂ ਹੈਗੀ। ਝੁਰੜੀਆਂ ਖਾਸ ਕਰਕੇ ਜਿਨ੍ਹਾਂ ਦੀ ਡਰਾਈ ਸਕਿਨ ਹੁੰਦੀ ਹੈ ਨਾ, ਉਹਨਾਂ ਤੇ ਜ਼ਿਆਦਾ ਪੈਂਦੀਆਂ ਨੇ। ਕਿਉਂ ਪੈਂਦੀਆਂ ਨੇ? ਸਕਿਨ ਡਰਾਈ ਹੋ ਜਾਂਦੀ, ਮੋਇਸਚਰਾਈਜ਼ਰ ਦੀ ਕਮੀ ਹੋ ਜਾਂਦੀ ਹੈ, ਇਸ ਕਰਕੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ। ਤੇ ਤੁਸੀਂ ਇਸ ਤਰੀਕੇ ਨਾਲ ਮਲਾਈ ਦੇ ਵਿੱਚ ਦਹੀਂ ਇਹ ਪਾ ਕੇ ਨਿੰਬੂ ਤੇ ਤੁਸੀਂ ਡੇਲੀ ਅਗਰ ਤੁਸੀਂ ਮਸਾਜ ਕਰਨ ਲੱਗ ਗਏ ਨਾ, ਤੇ ਤੁਹਾਡੇ ਦਿਨੋਂ ਦਿਨ ਦੇਖੀ ਜਾਏ ਤੁਹਾਡੀਆਂ ਜਿਹੜੇ ਰਿੰਕਲ ਨੇ ਨਾ ਬਿਲਕੁਲ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ, ਜਿਹੜੇ ਤੁਹਾਡੇ ਝੁਰੜੀਆਂ ਪੈ ਰਹੀਆਂ ਨੇ ਬਿਲਕੁਲ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਸਕਿਨ ਦੇ ਅੰਦਰ ਜਿਹੜੀ ਇਹ ਇੱਕਦਮ ਉਹ ਮਿਲਣ ਲੱਗ ਜਾਣੀ ਐਨਰਜੀ ਸਕਿਨ ਨੂੰ ਇੱਕਦਮ। ਜਿਵੇਂ ਆਪਾਂ ਦੁੱਧ ਪੀਂਦੇ ਹਾਂ ਤੇ ਆਪਣੀ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ, ਅਗਰ ਤੁਸੀਂ ਦੁੱਧ ਦੀ ਮਲਾਈ ਸਕਿਨ ਨੂੰ ਲਗਾਉਣ ਲੱਗ ਗਏ ਤਾਂ ਤੁਹਾਡੀ ਸਕਿਨ ਮਜ਼ਬੂਤ ਰਹਿਣ ਲੱਗ ਜਾਏਗੀ। ਸਕਿਨ ਮਜ਼ਬੂਤ ਹੋਵੇਗੀ ਤੇ ਝੁਰੜੀਆਂ ਆਪਣੇ ਆਪ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਠੀਕ ਹੈ।
ਇਸ ਤਰੀਕੇ ਨਾਲ ਤੁਸੀਂ ਲਗਾ ਕੇ ਮਸਾਜ ਕਰਨੀ ਹੈ, ਠੀਕ ਹੈ। ਡੇਲੀ ਕਰਨੀ ਹੈ, ਇੱਕ ਦਿਨ ਨਾਲ ਨਹੀਂ ਹੋਣਾ ਹੈਗਾ। ਡੇਲੀ ਤੁਹਾਨੂੰ ਇਹ ਜਿੱਦਾਂ ਆਪਾਂ ਰੋਟੀ ਦੀ ਰੂਟੀਨ ਹੈ ਵੀ ਰੋਟੀ ਪਾਣੀ ਆਪਾਂ ਖਾਣਾ ਹੀ ਖਾਣਾ ਹੈ, ਠੀਕ ਹੈ, ਕੱਪੜਾ ਪਹਿਨਣੇ ਪਹਿਨਣੇ, ਸੋਣਾ ਜ਼ਰੂਰੀ ਹੈ, ਤੇ ਉਸੇ ਤਰੀਕੇ ਨਾਲ ਸਕਿਨ ਦੀ ਮਸਾਜ ਵੀ ਜ਼ਰੂਰੀ ਹੈ, ਠੀਕ ਹੈ। ਤੁਸੀਂ ਨੀਂਦ ਵੀ ਪੂਰੀ ਕਰਿਆ ਕਰੋ, ਅੱਠ ਤੋਂ ਨੌਂ ਘੰਟੇ ਸੋਇਆ ਕਰੋ, ਠੀਕ ਹੈ, ਔਰ ਪਾਣੀ ਪੀਓ ਵੱਧ ਤੋਂ ਵੱਧ ਤੇ ਮਸਾਜ ਮਸਾਜ ਜ਼ਰੂਰੀ ਹੈ। ਤੇ ਇੱਕ ਹੋਰ, ਐਵੇਂ ਨਾ ਤਰੀਵੜੀਆਂ ਨਾ ਪਾ ਕੇ ਰੱਖਿਆ ਕਰੋ, ਖੁਸ਼ ਰਿਹਾ ਕਰੋ। ਤਰੀਵੜੀਆਂ ਪਾਓਗੇ ਤੇ ਮੱਥੇ ਤੇ ਤਰੀਵੜੀਆਂ ਪੈਣੀਆਂ ਸ਼ੁਰੂ ਹੋ ਜਾਣੀਆਂ ਨੇ। ਖੁਸ਼ ਰਹੋਗੇ ਨਾ ਤੇ ਚਿਹਰਾ ਵੀ ਤੁਹਾਡਾ ਹੱਸਦਾ ਰਹੇਗਾ ਤੇ ਤੁਸੀਂ ਤਾਂ ਹੱਸੋਗੇ ਹੀ ਹੱਸੋਗੇ। ਆ ਦੇਖੋ, ਇਸ ਤਰੀਕੇ ਨਾਲ ਸਾਰੇ ਲੱਗ ਗਈ ਆ, ਠੀਕ ਹੈ। ਆ ਦੇਖੋ, ਲੱਗ ਗਈ ਹੈ ਨਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮਸਾਜ ਐਦਾਂ ਕਰਨੀ ਹੈ ਤੁਸੀਂ। ਮਸਾਜ ਮਲਾਈ ਤੁਹਾਡੀ ਸਕਿਨ ਦੇ ਅੰਦਰ ਹੀ ਚਲੇ ਜਾਣੀ। ਇਹਦੇ ਨਾਲ ਇੰਨੀ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਨਾਲੇ ਚਿਹਰਾ ਗੋਰਾ ਹੋ ਜਾਂਦਾ, ਨਾਲੇ ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਹੈ ਉਹ ਠੀਕ ਹੋ ਜਾਂਦੀ ਹੈ, pigmentation ਠੀਕ ਹੁੰਦੀ ਹੈ, ਸਕਿਨ ਵਿੱਚ ਚਮਕ ਆਉਂਦੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਆਪਣੇ ਚਿਹਰੇ ਦੀ ਮਸਾਜ, ਉੱਪਰ ਨੂੰ ਕਰਨੀ ਹੈ। ਮਸਾਜ ਹਮੇਸ਼ਾ ਉੱਪਰਲੀ ਡਾਇਰੈਕਸ਼ਨ 'ਚ ਕਰੀਦੀ ਹੈ ਤਾਂ ਜੋ ਤੁਹਾਡੀ ਜਿਹੜੀ ਸਕਿਨ ਨੀਚੇ ਨੂੰ ਲੂਜ਼ ਹੋ ਰਹੀ ਹੈ, ਉੱਪਰ ਨੂੰ ਟਾਈਟ ਹੋਣੀ ਸ਼ੁਰੂ ਹੋ ਜਾਵੇ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਮਸਾਜ, ਦਸ ਵਾਰ ਇੱਧਰ, ਦਸ ਵਾਰ ਇੱਧਰ, ਠੀਕ ਹੈ। ਮੈਂ ਤੁਹਾਨੂੰ ਥੋੜੇ ਸਟੈਪ ਕਰਕੇ ਦਿਖਾ ਰਹੀ ਹਾਂ ਕਿ ਵੀ ਚਲੋ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ। ਫਿਰ ਤੁਸੀਂ ਇਹ ਆਈਬ੍ਰੋ ਚੱਕਣੇ ਨੇ ਉੱਪਰ ਨੂੰ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਆਈਬ੍ਰੋ ਤੁਹਾਡੇ ਉੱਪਰ ਨੂੰ ਰਹਿਣਗੇ, ਇੱਕ ਤੁਹਾਡੀਆਂ ਜਿਹੜੀਆਂ ਅੱਖਾਂ ਧਸਣ ਲੱਗ ਜਾਂਦੀਆਂ ਨੇ ਵਿੱਚ ਨੂੰ, ਉਹ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ ਇਸ ਤਰੀਕੇ ਨਾਲ, ਕਿਉਂਕਿ ਆਈਬ੍ਰੋ ਉੱਪਰ ਨੂੰ ਚੱਕੇ ਹੋਣ ਨਾ ਤੇ ਸੋਹਣਾ ਲੱਗਦਾ। ਦੇਖੋ, ਮੈਂ ਹੁਣ ਮਾੜਾ ਜਿਹਾ ਕੀਤਾ, ਆਹ ਦੇਖੋ ਤੇ ਆਹ ਦੇਖੋ, ਆਹ ਨੀਵਾਂ ਲੱਗ ਰਿਹਾ ਤੇ ਆਹ ਚੱਕ ਹੋ ਗਿਆ। ਅਗਰ ਤੁਸੀਂ ਡੇਲੀ ਕਰੋਗੇ ਤੇ ਫਿਰ ਤੁਸੀਂ ਦੇਖਿਓ ਤੁਹਾਡੀਆਂ ਅੱਖਾਂ ਜਿਹੜੀਆਂ ਨੀਚੇ ਨੂੰ ਧਸਦੀਆਂ ਪਈਆਂ ਨੇ, ਬਿਲਕੁਲ ਠੀਕ ਹੋ ਜਾਣਗੀਆਂ। ਅੱਖਾਂ ਦੇ ਆਲੇ ਦੁਆਲੇ ਰਿੰਕਲ ਜਿਹੜੇ ਆ ਰਹੇ ਨੇ, ਕਈ ਭੈਣਾਂ ਦੇ ਕਮੈਂਟ ਵੀ ਆ ਰਹੇ ਸੀਗੇ ਕਿ ਦੀਦੀ ਸਾਡੇ ਅੱਖਾਂ ਦੇ ਆਲੇ ਦੁਆਲੇ ਨਾ ਝੋਲ ਪੈ ਰਹੀ ਹੈ, ਜਾਣੀ ਕਿ ਔਰ ਰਿੰਕਲ ਬਹੁਤ ਆ ਰਹੇ ਨੇ। ਇਹੀ ਵਜ੍ਹਾ ਹੈ ਕਿ ਤੁਸੀਂ ਮਸਾਜ ਕਰਿਆ ਕਰੋ, ਹੈਲਦੀ ਖਾਇਆ ਕਰੋ। ਆ ਦੇਖੋ, ਇਸ ਤਰੀਕੇ ਨਾਲ ਮਸਾਜ ਕਦੀ ਵੀ ਤੁਸੀਂ ਐਦਾਂ ਨਾ ਕਰਿਆ ਕਰੋ, ਐਦਾਂ ਨਹੀਂ ਕਰਨਾ। ਐਦਾਂ ਕਰਾਂਗੇ ਤਾਂ ਸਕਿਨ ਦਾ ਜਿਹੜਾ ਮਾਸ ਨੀਚੇ ਨੂੰ ਢਲਕਦਾ। ਹਮੇਸ਼ਾ ਉੱਪਰ ਨੂੰ, ਕਰੀਮ ਕਰੂਮ ਲਗਾਉਂਦੇ ਤਾਂ ਉੱਪਰ ਨੂੰ, ਮਸਾਜ ਕਰਨੀ ਹੈ ਤਾਂ ਉੱਪਰ ਨੂੰ, ਠੀਕ ਹੈ। ਫਿਰ ਤੁਸੀਂ ਇਹ ਚੀਜ਼ ਦੀ ਐਦਾਂ ਐਦਾਂ ਮਸਾਜ ਕਰਨੀ ਹੈ। ਪਹਿਲਾਂ ਮੈਂ ਵੀਡੀਓ ਪਾਈਆਂ ਹੋਈਆਂ ਨੇ। ਉਹ ਗੋਆ ਸ਼ਾ ਮੈਨੂੰ ਪੁੱਛਿਆ ਵੀ ਸੀ ਕਿਸੇ ਨੇ ਕਮੈਂਟ ਕਰਕੇ ਕਿ ਦੀਦੀ ਤੁਸੀਂ ਕਿ ਉਹ ਕੀ ਚੀਜ਼ ਹੈ? ਉਹ ਨਾ ਗੋਆ ਸ਼ਾ ਹੁੰਦੇ ਨੇ, ਸਟੋਨ ਹੁੰਦੇ ਨੇ ਤੇ ਉਹਦੇ ਨਾਲ ਸਕਿਨ ਦੀ ਮਸਾਜ ਹੁੰਦੀ ਹੈ। ਸਿਰਫ ਇੱਕ ਸੌ ਵੀਹ ਤੀਹ ਰੁਪਏ ਦੇ ਵਿੱਚ ਆਨਲਾਈਨ ਉਹ ਮਿਲ ਜਾਂਦੇ ਨੇ, ਕਿਤੋਂ ਵੀ ਤੁਸੀਂ ਮੰਗਵਾ ਸਕਦੇ ਹੋ। ਕਈ ਵੀਡੀਓ 'ਚ ਮੈਂ ਲਿੰਕ ਵੀ ਦਿੱਤਾ ਹੋਇਆ ਹੈ ਤੇ ਮੈਂ ਅੱਜ ਵੀ ਲਿੰਕ ਦੇ ਦੂੰਗੀ। ਕਿਸੇ ਨੇ ਮੰਗਿਆ ਵੀ ਸੀ ਕਿ ਦੀਦੀ ਲਿੰਕ ਦੇ ਦਿਓ।
ਸ਼ਾਇਦ ਉਹਨਾਂ ਨੇ ਉਹ ਵੀਡੀਓ ਨਹੀਂ ਦੇਖੀ ਹੋਣੀ, ਕੋਈ ਨਾ ਮੈਂ ਲਿੰਕ ਦੇ ਦੂੰਗੀ। ਆਹ ਦੇਖੋ, ਫਿਰ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ, ਦੇਖੋ ਇੱਦਾਂ। ਇਹਦੇ ਨਾਲ ਕੀ ਹੁੰਦਾ, ਤੁਹਾਡੀ ਜੋ ਲਾਈਨ ਬਣਦੀ ਹੈ, ਕਿਉਂਕਿ ਜਿਹੜਾ ਮਾਸ ਇੱਥੇ ਇਕੱਠਾ ਹੋ ਜਾਂਦਾ, ਲਟਕਣਾ ਸ਼ੁਰੂ ਹੋ ਜਾਂਦਾ ਨਾ, ਉਹ ਫਿਰ ਠੀਕ ਰਹਿੰਦਾ ਇਸ ਇੱਦਾਂ। ਉਹ ਦੇਖੋ, ਕਿਉਂਕਿ ਮਿਹਨਤ ਕਰਿਆ ਹੀ ਸਭ ਕੁਝ ਮਿਲਦਾ ਹੈ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੁੰਦੀ ਹੈ ਤੇ ਆਪਣੇ ਲਈ ਕੱਢਣਾ ਚਾਹੀਦਾ ਟਾਈਮ, ਦਸ ਤੋਂ ਪੰਦਰਾਂ ਮਿੰਟ ਆਪਣੇ ਲਈ ਕੱਢਣੇ ਜ਼ਰੂਰੀ ਨੇ, ਠੀਕ ਹੈ। ਕਿਉਂਕਿ ਆਪਾਂ ਦੇਖੋ, ਆਪਾਂ ਦੂਸਰਿਆਂ ਨੂੰ ਦੇਖਦੇ ਕਿ ਐਵੇਂ ਉਹ ਕਰਦੇ ਰਹਿੰਦੇ, ਹਾਏ ਦੂਸਰਾ ਕਿੰਨਾ ਸੋਹਣਾ, ਹਾਏ ਦੂਜਾ ਇੱਦਾਂ ਹੈ, ਦੂਜੇ ਦੀ ਏਜ ਲੱਗਦੀ ਨਹੀਂ ਹੈਗੀ, ਭਾਵੇਂ ਉਹ ਪੰਜਾਹ ਸਾਲ ਦਾ ਹੋਵੇ ਤਾਂ ਵੀ ਉਹ ਤੀਹ ਸਾਲ ਦਾ ਨਜ਼ਰ ਆਉਂਦਾ ਜਾਂ ਪੈਂਤੀ ਸਾਲ ਦਾ ਨਜ਼ਰ ਆਉਂਦਾ, ਕਿਉਂਕਿ ਉਹ ਆਪਣੀ ਸਕਿਨ ਦੀ ਕੇਅਰ ਕਰਦੇ ਨੇ। ਤੁਸੀਂ ਵੀ ਕਰਿਆ ਕਰੋ, ਠੀਕ ਹੈ। ਤੇ ਦੇਖੋ ਮਲਾਈ ਦੇਖ ਲਓ, ਪਤਾ ਹੀ ਨਹੀਂ ਕਿੱਥੇ ਗਈ ਹੈ, ਅੰਦਰ ਹੀ ਸਮਾ ਗਈ, ਦੇਖ ਲਓ ਸਕਿਨ ਦੇ। ਤੇ ਫੇਸ ਨੂੰ ਧੋ ਕੇ, ਇਹ ਨਹੀਂ ਕਿ ਇੱਦਾਂ ਹੀ ਵਾਸ਼ ਕਰਨਾ ਪਹਿਲਾਂ ਤੁਸੀਂ ਸ਼ਾਮ ਨੂੰ ਆਪਣਾ ਫੇਸ, ਫਿਰ ਤੁਸੀਂ ਕਰਨੀ ਹੈਗੀ ਮਸਾਜ। ਤਾਂ ਦੇਖੋ ਇੱਦਾਂ ਮਸਾਜ ਕਰੋ, ਠੀਕ ਹੈ, ਤੇ ਤੁਹਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਗਲੋਇੰਗ ਹੋ ਜਾਵੇਗੀ, ਇੱਕਦਮ ਚਮਕਦਾਰ ਹੋ ਜਾਵੇਗੀ। ਦਸ ਤੋਂ ਪੰਦਰਾਂ ਮਿੰਟ ਜ਼ਰੂਰ ਦਿਆ ਕਰੋ ਇੱਦਾਂ, ਠੀਕ ਹੈ। ਆਹ ਚੀਜ਼ਾਂ ਤੇ ਆਹ ਦੇਖੋ ਇੱਦਾਂ ਕਰਨੀ, ਇੱਦਾਂ ਖਿੱਚ ਪਾਣੀ ਹੈ, ਕਦੀ ਵੀ ਤੁਹਾਡੇ ਅੱਖਾਂ ਦੇ ਆਲੇ ਦੁਆਲੇ ਝੁਰੜੀਆਂ ਨਹੀਂ ਪੈਣਗੀਆਂ। ਇੱਦਾਂ ਪਾਣੀ ਖਿੱਚ, ਇਹ ਇੱਦਾਂ, ਠੀਕ ਹੈ, ਇੱਦਾਂ ਪਾਣੀ ਆ। ਦੇਖੋ ਸਾਰੇ ਜਿਹੜੇ ਰਿੰਕਲ ਹੁੰਦੇ ਨੇ ਬਿਲਕੁਲ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਆਹ ਦੇਖੋ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਸਿਰਫ ਪੰਦਰਾਂ ਤੋਂ ਵੀਹ ਮਿੰਟ ਆਪਣੇ ਲਈ ਕੱਢ ਲਓ ਕਰੋਗੇ ਨਾ ਡੇਲੀ ਦੇ। ਤੇ ਫੇਸ ਪੈਕ ਵੀ ਲਗਾਉਣੇ ਬਹੁਤ ਜ਼ਰੂਰੀ ਨੇ, ਮੈਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰਦੀ ਰਹਿੰਦੀ ਹਾਂ। ਫੇਸ ਪੈਕ ਵੀ ਲਗਾਉਣੇ ਬਹੁਤ ਜ਼ਰੂਰੀ ਨੇ, ਠੀਕ ਹੈ ਜੀ। ਤੇ ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਣੀ ਵੀਡੀਓ। ਤੇ ਮਲਾਈ ਔਰ ਨਿੰਬੂ ਦੀ ਮਸਾਜ ਕਰਕੇ ਤੁਸੀਂ ਹਫਤਾ ਦੇਖੋ, ਫਿਰ ਦੇਖਿਓ ਤੁਹਾਡੇ ਚਿਹਰੇ 'ਚ ਕਿੰਨੀ ਬਦਲਾਵ ਆਏਗਾ, ਕਿੰਨਾ ਚਿਹਰਾ ਵੀ ਨਿਖਰੇਗਾ ਔਰ ਖੂਬਸੂਰਤ ਹੋਵੇਗਾ। ਧੋਣਾ ਨਹੀਂ ਹੈਗਾ, ਸਵੇਰੇ ਜਾ ਕੇ ਧੋਣਾ, ਠੀਕ ਹੈ। ਇਹ ਨਹੀਂ ਹੈਗਾ ਕਿ ਜਦੇ ਵਾਸ਼ ਕਰ ਲੈਣਾ, ਕਿਉਂਕਿ ਪਤਾ ਹੀ ਨਹੀਂ ਹੈਗਾ, ਦੇਖੋ ਅੰਦਰ ਹੀ ਸਮਾ ਗਈ ਮਲਾਈ ਤੇ ਨਿੰਬੂ, ਪਤਾ ਹੀ ਨਹੀਂ ਹੈਗਾ ਗਿਆ ਤੇ ਗਿਆ ਕਿੱਧਰ, ਠੀਕ ਹੈ, ਅੰਦਰ ਹੀ ਸਮਾ ਜਾਂਦਾ ਹੈ। ਤੇ ਲੋ ਜੀ, ਬਹੁਤ ਪਿਆਰੀ ਵੀਡੀਓ। ਹੱਥਾਂ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਜਿਨ੍ਹਾਂ ਦੇ ਹੱਥਾਂ ਤੇ ਵੱਟ ਪੈਂਦੇ ਨੇ, ਝੁਰੜੀਆਂ ਪੈਂਦੀਆਂ ਨੇ, ਹੱਥਾਂ ਤੇ ਵੀ ਤੁਸੀਂ ਇਸ ਤਰੀਕੇ ਨਾਲ ਹੀ ਮਸਾਜ ਕਰ ਲਓ ਔਰ ਜਾ ਕੇ ਸਵੇਰੇ ਤੁਸੀਂ ਵਾਸ਼ ਕਰਨਾ ਹੈ ਆਪਣਾ ਚਿਹਰਾ, ਠੀਕ ਹੈ। ਫਿਰ ਦੇਖਿਓ ਤੁਹਾਡੇ ਫਰਕ ਆਂਦਾ, ਫਿਰ ਤੁਸੀਂ ਕਮੈਂਟ ਕਰਕੇ ਮੈਨੂੰ ਕਿਹੋ ਕਿ ਵਾਕਿਆ ਦੀਦੀ ਬਹੁਤ ਵਧੀਆ ਰੈਮਡੀ ਦੱਸੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। Bye, good night.